Welcome to my channel. ਅੱਜ ਮੈਂ ਨਿੰਬੂ ਦੇ ਛਿਲਕੇ ਜਿਹੜੇ ਆ, ਉਹਨਾਂ ਦਾ ਅਚਾਰ ਬਣਾਉਣਾ ਦੱਸੂੰਗੀ। ਹਾਂਜੀ, ਇਹ ਮੈਂ ਨਿੰਬੂ ਦੇ ਛਿਲਕ ਲਏ ਆ। ਜਿਵੇਂ ਜਿਵੇਂ ਵੀ ਮੈਂ ਸ਼ਿਕੰਜਵੀ ਬਣਾਉਂਦੀ ਸੀ ਤੇ ਨਿੰਬੂ ਦੇ ਜਿਹੜੇ ਛਿਲਕ ਸੀ ਇਕੱਠੇ ਕਰ ਲੈਂਦੀ ਸੀ, ਔਰ ਅੱਜ ਕੱਲ੍ਹ ਜ਼ਿਆਦਾ ਗਰਮੀ ਹੋਣ ਕਰਕੇ ਫਰਿੱਜ ਵਿੱਚ ਮੈਂ ਰੱਖ ਲੈਂਦੀ ਸੀ ਰੋਜ਼ ਦੀ ਰੋਜ਼, ਤੇ ਇੰਨੇ ਸਾਰੇ ਮੇਰੇ ਕੋਲ ਛਿਲਕ ਹੋ ਗਏ ਆ। ਹਾਂਜੀ, 1 ਚਮਚ ਮੈਂ ਕਲੌਂਜੀ ਲਈ ਆ। ਉਸ ਤੋਂ ਬਾਅਦ ਮੈਂ 1.5 ਕੁ ਚਮਚ ਰਾਈ ਲੈ ਲਈ ਆ। 1 ਚਮਚ ਮੈਂ ਮੇਥੀ ਦਾਣਾ ਲਿਆ ਆ। ਇੱਧਰ ਨਮਕ ਲੈ ਲਿਆ ਬਲੈਕ ਵਾਲਾ। ਇੱਧਰ ਮੈਂ ਸੌਂਫ ਲੈ ਲਈ ਆ। ਥੋੜ੍ਹਾ ਜਿਹਾ ਗੁੜ ਲਿਆ, ਕਿਉਂਕਿ ਅਸੀਂ ਦੋ ਤਰ੍ਹਾਂ ਦਾ ਅਚਾਰ ਬਣਾ ਰਹੇ, ਇੱਕ ਵਿੱਚ ਗੁੜ ਜਿਹੜਾ ਯੂਜ਼ ਹੋਊਗਾ। ਇਹ ਮੈਂ ਵਾਈਟ ਵਿਨੇਗਰ ਲਿਆ ਆ ਤੇ ਇਹ ਮੈਂ ਥੋੜ੍ਹੀ ਜਿਹੀ ਹਿੰਗ ਲੈ ਲਈ ਆ। ਹੁਣ ਇਹ ਦੋ ਕੰਟੇਨਰ ਜਿਹੜੇ ਆਪਾਂ ਇਹਨਾਂ ਦੇ ਵਿੱਚ ਦੋ ਤਰ੍ਹਾਂ ਦਾ ਅਚਾਰ ਜਿਹੜਾ ਤਿਆਰ ਕਰਾਂਗੇ। ਪੈਨ ਲੈ ਲਿਆ ਅਸੀਂ। ਹਾਂਜੀ, ਖੜੇ ਮਸਾਲੇ ਦੇ ਵਿੱਚ ਮੇਥੀ ਦਾਣਾ, ਕਲੌਂਜੀ, ਇਹਨੂੰ ਹਲਕਾ ਹਲਕਾ ਚਲਾਉਂਦੇ ਹੋਏ ਇਹਨਾਂ ਨੂੰ ਰੋਸਟ ਕਰ ਲੈਣਾ ਆ। ਸੌਂਫ ਜਿਹੜੀ ਆ, ਉਹਨੂੰ ਅਸੀਂ ਅਲੱਗ ਕਰਾਂਗੇ, ਕਿਉਂਕਿ ਸੌਂਫ ਸਾਡੀ ਦੋ ਤਰ੍ਹਾਂ ਦੇ ਜਿਹੜੇ ਅਚਾਰ ਆ, ਦੋਨਾਂ 'ਚ ਪੈਣੀ ਆ। ਮੀਡੀਅਮ ਅੱਗ ਰੱਖ ਕੇ ਅਸੀਂ ਜਿਹੜੇ ਮਸਾਲੇ ਆ ਰੋਸਟ ਕਰਾਂਗੇ। ਜਦੋਂ ਹਲਕੀ ਹਲਕੀ ਸਾਨੂੰ ਖੁਸ਼ਬੂ ਆਉਣੀ ਸ਼ੁਰੂ ਹੋ ਗਈ ਤਾਂ ਇਸ ਦਾ ਮਤਲਬ ਜਿਹੜੇ ਸਾਡੇ ਮਸਾਲੇ ਆ, ਉਹ ਰੋਸਟ ਹੋ ਚੁੱਕੇ ਆ। ਦੇਖੋ, ਇਸ ਤਰ੍ਹਾਂ ਤੁਸੀਂ ਹਿਲਾਉਂਦੇ ਰਹਿਣਾ ਆ। ਦੇਖੋ, ਮਸਾਲੇ ਚਟਕਣ ਦੀ ਆਵਾਜ਼ ਆ ਰਹੀ ਹੈ, ਇਹਦਾ ਮਤਲਬ ਮਸਾਲੇ ਸਾਡੇ ਭੁੱਜਣੇ ਸ਼ੁਰੂ ਹੋ ਗਏ ਆ। ਗਰਮੀਆਂ ਦੇ ਵਿੱਚ ਨਿੰਬੂ ਜਿਹੜੇ ਆ ਅਸੀਂ ਜ਼ਿਆਦਾ ਯੂਜ਼ ਕਰਦੇ ਆ ਤੇ ਉਹਨਾਂ ਦੇ ਜਿਹੜੇ ਛਿਲਕ ਹੁੰਦੇ ਆ, ਉਹ ਸਾਡੇ ਕੋਲ ਕਾਫੀ ਇਕੱਠੇ ਹੋ ਜਾਂਦੇ ਆ। ਉਹਨਾਂ ਦਾ ਵੱਖਰਾ ਵੱਖਰਾ ਜਿਹੜਾ ਯੂਜ਼ ਆ, ਅਸੀਂ ਕਰ ਸਕਦੇ ਆ। ਹਾਂਜੀ, ਮਸਾਲੇ ਜਿਹੜੇ ਆ, ਹਾਂਜੀ, ਮਸਾਲੇ ਰੋਸਟ ਹੋ ਚੁੱਕੇ ਆ। ਦੇਖੋ, ਕਲਰ ਚੇਂਜ ਹੋ ਗਿਆ ਆ। ਪੈਨ ਅਸੀਂ ਰੱਖ ਲਾਂਗੇ। ਸੌਂਫ ਜਿਹੜੀ ਆ, ਉਹਨੂੰ ਅਲੱਗ ਰੋਸਟ ਕਰਾਂਗੇ। ਹਾਂਜੀ, ਸੌਂਫ ਜਿਹੜੀ ਆ, ਉਹਨੂੰ ਵੀ ਹਲਕਾ ਰੋਸਟ ਕਰਾਂਗੇ ਅਸੀਂ। ਹਾਂਜੀ, ਤੁਸੀਂ ਸਾਡੀ ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਅਸੀਂ ਨਿੰਬੂ ਦੇ ਛਿਲਕ ਤੋਂ ਦੋ ਤਰ੍ਹਾਂ ਦਾ ਬਣਨ ਵਾਲਾ ਅਚਾਰ ਜਿਹੜਾ ਆ, ਬਣਾ ਕੇ ਦੱਸਾਂਗੇ। ਹਾਂਜੀ, ਦੇਖੋ, ਕਲਰ ਚੇਂਜ ਹੋ ਗਿਆ ਹੈ ਸੌਂਫ ਦਾ। ਹੁਣ ਅਸੀਂ ਨੀਚੇ ਉਤਾਰ ਲਾਂਗੇ।
ਜਦ ਤੱਕ ਇਹ ਸੌਂਫ ਜਿਹੜੀ ਠੰਡੀ ਹੋ ਰਹੀ ਆ, ਅਸੀਂ ਇਹ ਜਿਹੜੇ ਮਸਾਲੇ ਪਹਿਲਾਂ ਰੋਸਟ ਕੀਤੇ ਸੀ, ਉਹਨਾਂ ਨੂੰ ਆਪਾਂ ਕੁੱਟ ਕੇ ਥੋੜਾ ਬਰੀਕ ਕਰ ਲਈਏ। ਤੁਸੀਂ ਇਹਨੂੰ ਮਿਕਸੀ ਵਿੱਚ ਵੀ ਬਰੀਕ ਪੀਸ ਸਕਦੇ ਆ, ਪਰ ਸਾਨੂੰ ਇਸ ਤਰ੍ਹਾਂ ਦਰੜ ਫਰੜ ਕਰਕੇ ਕਰੰਚੀ ਜਿਹੇ ਜਿਹੜੇ ਮਸਾਲੇ ਆ ਪਸੰਦ ਆ। ਸੋ ਮੈਂ ਇਹਦੇ ਵਿੱਚ ਕਰਕੇ ਹੀ ਹਮੇਸ਼ਾ ਕੋਸ਼ਿਸ਼ ਕਰਦੀ ਹਾਂ ਕਿ ਮੈਂ ਇਹਦੇ ਵਿੱਚ ਹੀ ਕਰਕੇ ਪਾਵਾਂ, ਕਿਉਂਕਿ ਮੈਨੂੰ ਇਸ ਤਰ੍ਹਾਂ ਦੇ ਦਰੜ ਫਰੜ ਜਿਹੜੇ ਮਸਾਲੇ ਹੋਏ ਪਸੰਦ ਆ। ਹਾਂਜੀ, ਦੇਖੋ, ਪੀਸ ਕੇ ਮੈਂ ਇਸ ਤਰ੍ਹਾਂ ਦੇ ਜਿਹੜੇ ਮਸਾਲੇ ਕਰ ਲਏ। ਦੇਖੋ, ਬਿਲਕੁਲ ਇਹ ਦਾਣੇਦਾਰ ਮਸਾਲੇ ਜਿਹੜੇ ਪੀਸ ਹੋ ਗਏ ਆ। ਹੁਣ ਅਸੀਂ ਇਹਨਾਂ ਨੂੰ ਅਲੱਗ ਕੱਢ ਕੇ ਕਿਸੇ ਬਰਤਨ 'ਚ ਸੌਂਫ ਨੂੰ ਅਸੀਂ ਬਰੀਕ ਕਰ ਲਾਂਗੇ। ਇਸ ਤਰ੍ਹਾਂ ਦੇ ਮਸਾਲੇ ਮੈਂ ਪੀਸ ਕੇ ਤਿਆਰ ਕੀਤੇ ਆ। ਹੁਣ ਸੌਂਫ ਠੰਡੀ ਹੋ ਚੁੱਕੀ ਆ, ਇਹਨੂੰ ਆਪਾਂ ਪੀਸ ਲੈਂਦੇ ਆ ਹਲਕਾ ਜਿਹਾ। ਜੀ ਦੇਖੋ, ਸੌਂਫ ਵੀ ਇਸ ਤਰ੍ਹਾਂ ਦੀ ਮੋਟੀ ਮੋਟੀ ਪੀਸ ਕੇ ਤਿਆਰ ਕਰ ਲਈ ਅਸੀਂ।
ਹਾਂਜੀ, ਨਿੰਬੂ ਦੇ ਜਿਹੜੇ ਛਿਲਕੇ ਆ, ਉਹਨਾਂ ਨੂੰ ਅਸੀਂ ਛੋਟੇ ਛੋਟੇ ਪੀਸਿਸ ਦੇ ਵਿੱਚ ਕੱਟ ਲਵਾਂਗੇ।
ਬੀਜ ਮੈਂ ਇਹਨਾਂ ਚੋਂ ਅਲੱਗ ਕਰ ਦਿੱਤੇ ਸੀ ਪਹਿਲਾਂ ਹੀ। ਹਾਂਜੀ, ਅਗਰ ਤੁਸੀਂ ਇਸ ਤਰ੍ਹਾਂ ਛੋਟੇ ਛੋਟੇ ਪੀਸ ਕਰੋਗੇ ਤਾਂ ਇਹਨਾਂ ਦੇ ਵਿੱਚ ਮਸਾਲਾ ਜਿਹੜਾ ਬਹੁਤ ਈਜ਼ੀਲੀ ਜਿਹੜਾ ਆ ਲੱਗ ਜਾਵੇਗਾ। ਦੇਖੋ, ਸਾਰੇ ਮੈਂ ਇਸੇ ਤਰੀਕੇ ਜਿਹੜੇ ਆ ਕੱਟ ਕੇ ਤਿਆਰ ਕਰ ਲੂੰਗੀ। ਹਾਂਜੀ, ਦੇਖੋ, ਇਸ ਤਰ੍ਹਾਂ ਮੈਂ ਇਹਦੇ ਛੋਟੇ ਛੋਟੇ ਪੀਸ ਜਿਹੜੇ ਆ ਕਰ ਲਏ ਆ। ਬੀਜ ਮੈਂ ਪਹਿਲਾਂ ਕੱਢ ਲਏ ਸੀ। ਹੁਣ ਅਸੀਂ ਇੱਕ ਇਸ ਤਰ੍ਹਾਂ ਕੰਟੇਨਰ ਲਵਾਂਗੇ। ਜਦੋਂ ਵੀ ਅਸੀਂ ਨਿੰਬੂ ਦਾ ਅਚਾਰ ਪਾਉਣਾ ਆ ਤਾਂ ਕੱਚ ਦਾ ਕੰਟੇਨਰ ਲੈਣਾ ਆ, ਕਿਉਂਕਿ ਇਹ ਦੂਸਰੀ ਮੈਟਲ ਦਾ ਜਿਹੜਾ ਕੰਟੇਨਰ ਇਹਦੇ ਲਈ ਨਹੀਂ ਠੀਕ ਰਹਿੰਦਾ। ਹੁਣ ਅਸੀਂ ਇਹਦੇ ਵਿੱਚ ਨਿੰਬੂ ਪਾ ਲਾਂਗੇ। ਅਚਾਰ ਆ ਖਾਣਾ ਓਨਾ ਹੀ ਲਾਭਦਾਇਕ ਆ ਜਿੰਨਾ ਕਿ ਨਿੰਬੂ ਨੂੰ ਅਸੀਂ ਸ਼ਿਕੰਜਵੀ 'ਚ ਲੈਂਦੇ ਆ ਜਾਂ ਵੈਸੇ ਨਿੰਬੂ ਦਾ ਰਸ ਅਸੀਂ ਕਿਸੇ ਨਾ ਕਿਸੇ ਤਰੀਕੇ ਲੈਂਦੇ ਆ। ਹਾਂਜੀ, ਹਾਫ ਜਿਹੜਾ ਆ ਨਿੰਬੂ ਦੇ ਪੀਸ ਅਸੀਂ ਇਸ ਕੰਟੇਨਰ 'ਚ ਪਾ ਲਾਂਗੇ। ਅਸੀਂ ਕੰਟੇਨਰਾਂ ਦੇ ਵਿੱਚ ਨਿੰਬੂ ਜਿਹੜਾ ਆ ਕਟਿੰਗ ਕਰਕੇ ਪਾ ਲਿਆ ਆ। ਹਾਂਜੀ, ਇੱਧਰ ਅਸੀਂ ਹਿੰਗ ਲਈ ਆ। ਹਿੰਗ ਨੂੰ ਪਹਿਲਾਂ ਥੋੜਾ ਜਿਹਾ ਅਸੀਂ ਪੀਸ ਕੇ ਬਰੀਕ ਕਰ ਲਈਏ। ਅਗਰ ਤੁਹਾਡੇ ਕੋਲ ਪਾਊਡਰ ਵਾਲੀ ਹਿੰਗ ਆ, ਤੁਸੀਂ ਉਹ ਵੀ ਯੂਜ਼ ਕਰ ਸਕਦੇ ਆ। ਹਾਂਜੀ, ਦੇਖੋ, ਇਹ ਜਿਹੜੇ ਅਸੀਂ ਮਸਾਲੇ ਰੋਸਟ ਕੀਤੇ ਸੀਗੇ ਮੇਥੀ ਦਾਣਾ ਵਾਲੇ, ਉਹ ਅਸੀਂ ਇਹਦੇ ਵਿੱਚ ਪਾਵਾਂਗੇ।
ਸੌਂਫ ਜਿਹੜੀ ਆ। ਹਾਂਜੀ, ਦੇਖੋ। ਹਾਂਜੀ, ਜਿਹੜਾ ਅਸੀਂ ਨਮਕੀਨ ਅਚਾਰ ਬਣਾਉਣਾ ਆ, ਉਹਦੇ ਵਿੱਚ ਅਸੀਂ ਇਹ ਵਾਲਾ ਮਸਾਲਾ ਰੋਸਟ ਕੀਤਾ ਮੇਥੀ ਦਾਣੇ ਵਾਲਾ ਪਾ ਲਿਆ। ਤੇ ਜਿਹੜਾ ਸੌਂਫ ਦਾ ਅਸੀਂ ਪਾਊਡਰ ਕੀਤਾ ਆ, ਉਹ ਅਸੀਂ ਦੋਨਾਂ ਵਿੱਚ ਪਾ ਲਾਂਗੇ। ਇਸੇ ਤਰੀਕੇ ਅਸੀਂ ਜਿਹੜੀ ਹਿੰਗ ਆ, ਉਹ ਵੀ ਦੋਨੋਂ ਕੰਟੇਨਰਸ ਦੇ ਵਿੱਚ ਪਾਵਾਂਗੇ ਥੋੜ੍ਹੀ ਥੋੜ੍ਹੀ। ਹਿੰਗ ਦੇ ਨਾਲ ਬਹੁਤ ਵਧੀਆ ਫਲੇਵਰ ਆਉਂਦਾ, ਅਚਾਰ ਖਰਾਬ ਨਹੀਂ ਹੁੰਦਾ ਔਰ ਟੇਸਟ ਵੀ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਹੁਣ ਅਸੀਂ ਇੱਧਰ ਗੁੜ ਲਿਆ ਆ, ਉਹਨੂੰ ਪਹਿਲਾਂ ਕੁੱਟ ਲਈਏ। ਹਾਂਜੀ, ਜਿਹੜਾ ਗੁੜ ਆ, ਉਹ ਅਸੀਂ ਜਿਹੜਾ ਮਿੱਠਾ ਅਚਾਰ ਪਾ ਰਹੇ ਆ, ਉਸ ਕੰਟੇਨਰ 'ਚ ਪਾਵਾਂਗੇ। 2 ਤੋਂ 3 ਚਮਚ ਜਿਹੜੇ ਮੈਂ ਗੁੜ ਦੇ ਪਾ ਰਹੀ ਹਾਂ। ਕੰਟੇਨਰ ਆ, ਉਹ ਅਸੀਂ ਜ਼ਿਆਦਾ ਤੋਂ ਜ਼ਿਆਦਾ ਵਿਨੇਗਰ ਦੇ ਨਾਲ ਭਰਨੇ ਆ, ਤਾਂ ਕਿ ਜਿਹੜੇ ਛਿੱਲੜ ਆ ਨਿੰਬੂਆਂ ਦੇ ਰਸੀਲੇ ਹੋ ਸਕਣ। ਹਾਂਜੀ, ਹੁਣ ਦੇਖੋ, ਇਹ ਸਾਡਾ ਗੁੜ ਵਾਲਾ ਅਚਾਰ ਆ, ਇਹ ਅਸੀਂ ਨਿੰਬੂ ਦਾ ਸਪਾਈਸੀ ਅਚਾਰ ਜਿਹੜਾ ਬਣਾ ਰਹੇ ਆ, ਇਹਦੇ ਵਿੱਚ ਅਸੀਂ ਮਿਰਚ ਵੀ ਪਾਵਾਂਗੇ। ਹਾਂਜੀ, ਜਿਹੜਾ ਸਾਡਾ ਨਮਕੀਨ ਅਚਾਰ ਆ ਸਪਾਈਸੀ ਵਾਲਾ, ਉਹਦੇ ਵਿੱਚ ਅਸੀਂ ਹਲਕਾ ਜਿਹਾ ਧਨੀਆ ਪਾਊਡਰ ਦਾ 1 ਚਮਚ ਛੋਟਾ ਪਾ ਲਾਂਗੇ। 1 ਚਮਚ ਅਸੀਂ ਰੈੱਡ ਚਿੱਲੀ ਪਾਊਡਰ ਪਾ ਲਾਂਗੇ। 1 ਚਮਚ ਅਸੀਂ ਹਲਦੀ ਪਾਊਡਰ ਪਾਵਾਂਗੇ। ਹੁਣ ਅਸੀਂ ਦੋਨੋਂ ਕੰਟੇਨਰਸ ਜਿਹੜੇ ਆ, ਉਹਨਾਂ ਨੂੰ ਬੰਦ ਕਰਕੇ ਸ਼ੇਕ ਕਰਾਂਗੇ ਥੋੜ੍ਹਾ ਥੋੜ੍ਹਾ ਇਸ ਤਰੀਕੇ। ਜਦੋਂ ਅਸੀਂ ਐਂਡ ਦੇ ਵਿੱਚ ਅਚਾਰ ਜਿਹੜਾ ਮਿਕਸ ਕਰ ਲਿਆ, ਉਸ ਨੂੰ ਅਚਾਰ ਮਿਕਸ ਕਰਨ ਤੋਂ ਬਾਅਦ ਉਸ ਨੂੰ ਇਸ ਤਰ੍ਹਾਂ ਉਲਟਾ ਰੱਖ ਦਿਓ 1 ਸੈਕਿੰਡ ਲਈ, ਤਾਂ ਕਿ ਜਿਹੜਾ ਮਸਾਲਾ ਆ ਅੱਛੀ ਤਰ੍ਹਾਂ ਮਿਕਸ ਹੋ ਸਕੇ। ਹੁਣ ਅਸੀਂ ਇਸ ਤਰ੍ਹਾਂ ਸਿੱਧਾ ਕਰ ਲਾਂਗੇ ਕੰਟੇਨਰ ਨੂੰ। ਹੁਣ ਅਸੀਂ ਇੱਕ ਵਾਰ ਫੇਰ ਸ਼ੇਕ ਕਰਾਂਗੇ, ਫੇਰ ਅਸੀਂ ਕੰਟੇਨਰ ਜਿਹੜੇ ਆ ਖੋਲ੍ਹ ਕੇ ਦੇਖਦੇ ਹਾਂ। ਹਾਂਜੀ, ਹੁਣ ਅਸੀਂ ਕੰਟੇਨਰ ਜਿਹੜੇ ਆ ਖੋਲ੍ਹ ਕੇ ਚੈੱਕ ਕਰ ਲੈਂਦੇ ਆ। ਦੇਖੋ, ਮਸਾਲਾ ਬਿਲਕੁਲ ਮਿਕਸ ਹੋ ਗਿਆ, ਹਲਦੀ ਵਗੈਰਾ। ਇਹ ਸਾਡਾ ਸਪਾਈਸੀ ਅਚਾਰ ਹੈ ਨਿੰਬੂ ਦਾ, ਇਹ ਸਾਡਾ ਮਿੱਠਾ ਗੁੜ ਵਾਲਾ ਅਚਾਰ ਹੈ। ਹੁਣ ਦੋਨੋਂ ਜਿਹੜੇ ਕੰਟੇਨਰ ਹੈ, ਇਹਨਾਂ ਨੂੰ ਅਸੀਂ ਇੱਕ ਹਫ਼ਤੇ ਲਈ ਧੁੱਪ 'ਚ ਰੱਖ ਦਾਂਗੇ। ਇਹ ਬਿਲਕੁਲ ਗਲ ਕੇ ਖਾਣ ਯੋਗ ਹੋ ਜਾਣਗੇ ਨਿੰਬੂ ਦੇ ਛਿਲਕ ਜਿਹੜੇ ਆ, ਔਰ ਇਹਨਾਂ ਦਾ ਅਚਾਰ ਬਹੁਤ ਜ਼ਿਆਦਾ ਟੇਸਟੀ ਹੋਊਗਾ। ਹਾਂਜੀ, ਇਸ ਤਰੀਕੇ ਦੇ ਨਾਲ ਤੁਸੀਂ ਧੁੱਪ ਵਿੱਚ ਇੱਕ ਹਫ਼ਤਾ ਰੱਖ ਲਓ, ਅਚਾਰ ਬਿਲਕੁਲ ਖਾਣ ਯੋਗ, ਬਿਲਕੁਲ ਛਿਲਕ ਜਿਹੜੇ ਆ ਗਲ ਕੇ ਤਿਆਰ ਹੋ ਜਾਣਗੇ। ਤੁਸੀਂ ਵੀ ਮੇਰੇ ਤਰੀਕੇ ਦੇ ਨਾਲ ਨਿੰਬੂ ਦੇ ਛਿਲਕ ਨਾ ਵੇਸਟ ਕਰਦੇ ਹੋਏ ਅਚਾਰ ਬਣਾ ਕੇ ਖਾਓ, ਹੈਲਦੀ ਰਹੋ। Thank you.